ਜੰਗ ਦੇ ਮੈਦਾਨ 'ਚ ਲੜਦੇ ਲੜਦੇ ਇੱਕ ਸਮਾਂ ਆਇਆ ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਨੇ ਗਲ 'ਚ ਪੱਲੂ ਪਾ ਕੇ ਬੇਨਤੀ ਕੀਤੀ, ਪਿਤਾ ਜੀ, ਆਉਣ ਵਾਲੀਆਂ ਪੀੜ੍ਹੀਆਂ ਨੇ ਕਿਸੇ ਦਾ ਲਿਹਾਜ਼ ਨਹੀਂ ਕਰਨਾ, ਆਉਣ ਵਾਲੀਆਂ ਨਸਲਾਂ ਨੇ ਕਿਸੇ ਦਾ ਲਿਹਾਜ਼ ਨਹੀਂ ਕਰਨਾ, ਇਤਿਹਾਸ ਨੇ ਕਿਸੇ ਦਾ ਲਿਹਾਜ਼ ਨਹੀਂ ਕਰਨਾ। ਪਿਤਾ ਜੀ, ਲੋਕੀ ਆਖਿਆ ਕਰਨਗੇ ਗੁਰੂ ਗੋਬਿੰਦ ਸਿੰਘ ਨੇ ਆਪਣੇ ਸਿੱਖ ਸ਼ਹੀਦ ਕਰਾਤੇ ਸਨ ਤੇ ਪੁੱਤਰ ਬਚਾ ਲਏ ਸਨ। ਪਿਤਾ ਜੀ, ਮੈਨੂੰ ਵੀ ਜੰਗ ਦੇ ਮੈਦਾਨ 'ਚ ਜਾਣ ਦੀ ਆਗਿਆ ਦਿੱਤੀ ਜਾਵੇ। ਆਖਿਆ, ਸ਼ਾਬਾਸ਼ ਬੇਟਾ, ਸ਼ਾਬਾਸ਼ ਬੇਟਾ ਅਜੀਤ ਸਿੰਘ, ਮੈਨੂੰ ਤੇਰੇ ਕੋਲੋਂ ਇਹੋ ਉਮੀਦ ਸੀ, ਬਜਾਏ ਕਿ ਮੈਂ ਤੈਨੂੰ ਕਹਿੰਦਾ ਜੰਗ 'ਚ ਜਾਣ ਦੀ ਤਿਆਰੀ ਕਰਾਂ। ਵਾਹ ਬੇਟਾ ਅਜੀਤ ਸਿੰਘ, ਤੂੰ ਮੈਨੂੰ ਕਹਿਣ ਦਾ ਮੌਕਾ ਨਹੀਂ ਦਿੱਤਾ। ਕਹਿੰਦਾ ਜਦੋਂ ਕਲਗੀਧਰ ਪਾਤਸ਼ਾਹ ਨੇ ਬਾਬਾ ਅਜੀਤ ਸਿੰਘ ਦਾ ਸਿਰ ਤੇ ਮੌਤ ਦਾ ਸਿਹਰਾ ਬੰਨ੍ਹਿਆ, ਧਰਤੀ ਹਿੱਲ ਗਈ ਸੀ। ਖਾਲਸਾ ਜੀ, ਇੱਕ ਵਾਰੀ ਕਹਿ ਦਿਓ ਵਾਹਿਗੁਰੂ।